ਜਿਮ ਦੇ ਵਿੱਚ ਨੌਜਵਾਨ ਦੇ ਵੱਲੋਂ ਆਪਣੇ ਹੀ ਸਾਥੀ ਟ੍ਰੇਨਰ, ਜਿਸ ਤੋਂ ਟ੍ਰੇਨਿੰਗ ਲੈ ਰਿਹਾ ਸੀ, ਉਸ ਦੇ ਥੱਪੜ ਮਾਰਨ ਤੇ ਉਸ ਦੀ ਦਸਤਾਰ ਉਤਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇਸ ਥੱਪੜ ਕਾਂਡ ਦੀ ਪੂਰੀ ਘਟਨਾ ਜਿਮ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਥੱਪੜ ਮਾਰਨ ਵਾਲਾ ਨੌਜਵਾਨ ਦੂਸਰੇ ਸਿੱਖ ਨੌਜਵਾਨ ਦੇ ਕੋਲ ਆਉਂਦਾ ਹੈ, ਕੁਝ ਵਾਰਤਾਲਾਪ ਹੁੰਦੀ ਹੈ ਤੇ ਬਾਅਦ ਦੇ ਵਿੱਚ ਉਸ ਵੱਲੋਂ ਸਰਦਾਰ ਨੌਜਵਾਨ ਦੇ ਲਗਾਤਾਰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਸਰਦਾਰ ਨੌਜਵਾਨ ਦੇ ਸਿਰ ਦੀ ਦਸਤਾਰ ਉਤਰ ਕੇ ਹੇਠਾਂ ਜ਼ਮੀਨ ਤੇ ਡਿੱਗ ਪੈਂਦੀ ਹੈ, ਜਿਸ ਦੇ ਵਿੱਚ ਜਿਮ ਦੇ ਵਿੱਚ ਤਣਾਅ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੇ ਹੈਰਾਨੀ ਦੀ ਗੱਲ ਹੈ ਕਿ ਜਿਮ ਦੇ ਵਿੱਚ ਵਾਪਰੇ ਇਸ ਥੱਪੜ ਕਾਂਡ ਤੇ ਜਿਮ ਵਾਲਿਆਂ ਦੇ ਵੱਲੋਂ ਅਜਿਹੀ ਘਟਨਾ ਨੂੰ ਵਾਪਰਨ ਤੋਂ ਰੋਕਣ ਵਾਸਤੇ ਕੋਈ ਪ੍ਰਬੰਧ ਵੀ ਨਹੀਂ ਕੀਤਾ ਗਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੱਥੇ ਇਸ ਦੀ ਜਾਣਕਾਰੀ ਪੀੜਤ ਨੌਜਵਾਨ ਦੇ ਵੱਲੋਂ ਦਿੱਤੀ ਗਈ, ਉਸ ਦੇ ਵੱਲੋਂ ਮੈਡੀਕਲ ਕਰਾਉਣ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਸੱਤ 'ਚ ਸ਼ਿਕਾਇਤ ਦਿੱਤੀ ਗਈ ਹੈ ਤੇ ਇਨਸਾਫ ਦੀ ਮੰਗ ਕੀਤੀ ਗਈ। ਉਸ ਦਾ ਕਹਿਣਾ ਹੈ ਕਿ ਜੇਕਰ ਇਨਸਾਫ ਨਹੀਂ ਮਿਲਿਆ ਤਾਂ ਉਸ ਦੇ ਵੱਲੋਂ ਨਾਮਧਾਰੀ ਸਮਾਜ ਨੂੰ ਨਾਲ ਲੈ ਕੇ ਸੰਘਰਸ਼ ਵਿੱਢਿਆ ਜਾਵੇਗਾ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੀੜਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਗਿਆ, ਹਾਲਾਂਕਿ ਕੋਈ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ ਹੈ।
ਜਿਮ 'ਚ ਬੱਤੀ ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ।
ਹੂੰ
ਸਵੇਰੇ ਮੈਂ ਜਿੰਮ ਲਗਾ ਰਿਹਾ ਸੀਗਾ ਅੱਠ ਸਾਢੇ ਅੱਠ ਵਜੇ ਦੇ ਕਰੀਬ, ਅਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ ਇੱਕ ਦੋ ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ।
ਹੂੰ
ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਹੂੰ ਤੇ ਲੱਗਦਾ ਅ, ਦਸਤਾਰ ਦੀ ਬੇਅਦਬੀ ਕੀਤੀ।
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਛ।
ਹੂੰ ਅੱਛਾ, ਜਿਵੇਂ ਗੁੰਡਾਗਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਜਿੰਮ ਦੀ, ਦੋ ਚਾਰ ਟ੍ਰੇਨਰ ਕੋਲ ਖੜ੍ਹੇ ਹੋਣੇ ਚਾਹੀਦੇ ਆ।
ਹੂੰ
ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋ- ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ। ਇਹ ਦਰਖਾਸਤ ਦੇ ਕੇ ਆਏ ਆ ਜੀ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਬਸ ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਮੰਗ ਕੀ ਹੈ? ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਨੂੰ ਪਰਚਾ ਕਰਵਾਇਆ ਜੀ, ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ।
ਹੂੰ
ਤੁਹਾਡੀ ਭਾਜੀ ਕੋਈ ਨਿੱਜੀ ਰੰਜਿਸ਼ ਹੈ ਅਗਲੇ ਨਾਲ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਐਕਸਾਈਜ਼ ਲਾਉਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ, ਹੋਰ ਕੀ ਆ।
ਹਾਂ ਹੂੰ ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਰਹਿੰਦੀ ਸੀ ਕੋਈ?
ਨਹੀਂ, ਕੋਈ ਬੋਲਚਾਲ ਨਹੀਂ ਹੋਈ ਜੀ।
ਹਾਂ, ਅੱਗੇ ਵੀ ਇੱਦਾਂ ਦੇ ਕੋਈ ਸਿਲਸਿਲੇ ਚੱਲਦੇ ਪਏ ਆ ਉੱਥੇ, ਕਰਦੇ ਆਉਂਦੇ ਪਏ?
ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। ਜਿੰਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ
ਅੱਛਾ
ਤੇ ਉਹ ਨੌਜਵਾਨ ਹੈ ਕੌਣ ਹੈ ਜੀ ਜਿਹਨੇ ਹਮਲਾ ਕੀਤਾ?
ਵੀ ਉਹ। ਗੌਰਵ ਸਚਦੇਵਾ।
ਅੱਛਾ ਜੀ, ਤੇ
ਅੱਛਾ, ਕਰਦਾ ਕੀ ਹੈ ਉਹ?
ਪਤਾ ਨਹੀਂ ਜੀ, ਮੈਂ ਨਹੀਂ ਜਾਣਦਾ ਉਹਨੂੰ।
ਅੱਛਾ।
ਕੋਈ ਹਥਿਆਰ ਵੀ ਸੀ ਉਹਦੇ ਕੋਲ?
ਹੋ ਸਕਦਾ ਹੋਵੇ, ਮੈਨੂੰ ਕੀ ਪਤਾ ਸੀ।
ਹੂੰ
ਹੂੰ
ਮੈਂ ਫਿਰ ਤਾਂ ਹੀ ਮੈਂ ਕੁਛ ਨਹੀਂ ਕੀਤਾ ਹੈਗਾ, ਮੈਂ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ।
ਹੂੰ ਹੂੰ
ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨਾ- ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ, ਉਸ ਤੋਂ ਬਾਅਦ ਮੈਂ ਥੋੜ੍ਹਾ ਹੋਸ਼ 'ਚ ਆਇਆ, ਫਿਰ ਮੈਂ ਗੱਲਬਾਤ ਕੀਤੀ, ਆਪਣੇ ਫਰੈਂਡ ਨੂੰ ਦੱਸਿਆ ਵੀ ਇੱਦਾਂ ਹੋਇਆ, ਇੱਦਾਂ ਹੋਇਆ।
ਹੂੰ ਹੂੰ ਹੂੰ
ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ। ਹੁਣ ਅਸੀਂ ਐਮ ਐਲ ਆਰ ਕਟਾਉਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ, ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ, ਜਦ ਕਿ ਕਸੂਰ ਵੀ ਉਹਨਾਂ ਦਾ, ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ।
ਹੂੰ ਅੱਛਾ। ਹੂੰ
ਇੱਥੇ ਵੀ ਦਰਖਾਸਤ ਦਿਖਾਣ ਦੇਣ ਆਏ ਆ ਸੱਤ ਨੰਬਰ 'ਚ, ਉਹਨਾਂ ਦਾ ਦੇਣਾ ਤਾਂ ਬਣਦਾ ਨਹੀਂ, ਕੀਤਾ ਤਾਂ ਮੇਰੇ ਨਾਲ ਸਾਰਾ ਕੁਛ ਉਹਨਾਂ ਨੇ।
ਹੂੰ ਹੂੰ।
ਤੇ ਲੱਗਦਾ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ?
ਨੇਕ ਸ਼ਰੀਫ ਇਨਸਾਨ ਹੈ, ਸਮਾਜਿਕ ਕਾਰਜ ਵੀ ਬਹੁਤ ਕਰਦਾ, ਰਿਲੀਜੀਅਸ ਵੀ ਬਹੁਤ ਕਰਦਾ। ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਇੱਦਾਂ ਇੱਦਾਂ ਭਾਜੀ ਇਹ ਗੱਲ ਹੋਈ ਹੈ। ਮੈਂ ਜਿਮ ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾਂ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ।
ਮੈਨੂੰ ਬੜਾ ਰੋਸ਼ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ। ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, ਐਸਐਚਓ ਸਾਹਿਬ ਨੂੰ ਮਿਲਿਆ। ਐਸਐਚਓ ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ, ਸਾਡੀ ਸਾਰੀ ਭੈਣੀ ਸਾਹਿਬ ਵੀ ਗੱਲ ਹੋ ਗਈ ਹੈ, ਭੈਣੀ ਸਾਹਿਬ ਦੀ ਬਰਾਦਰੀ, ਸਾਡਾ ਸਾਰਾ ਸਮਾਜ, ਬੇਸ਼ੱਕ ਅਸੀਂ ਹਿੰਦੂ ਹੈ, ਜੈਨੀ ਹੈ, ਫਿਰ ਵੀ ਇਹਨਾਂ ਨਾਲ ਖੜੇ ਹੈ। ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ, ਹੱਕ ਦੀ ਲੜਾਈ ਪੂਰੀ ਲੜਾਂਗੇ।
ਲੱਗਦਾ
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਨੂੰ, ਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਸਭ ਨੂੰ ਵੀਡੀਓ ਵਾਇਰਲ ਕਰਤੀ ਹੈ। ਤੇ ਸ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬਣਦੇ ਅਫੈਂਸ ਹੈ ਉਹ ਲੱਗਣੇ ਚਾਹੀਦੇ ਨੇ। ਜੇ ਅੱਜ ਸ਼ਾਮ ਤੱਕ ਸਾਨੂੰ ਨਹੀਂ ਮਿਲਿਆ, ਕੱਲ੍ਹ ਸਵੇਰੇ ਸਾਰੇ ਅਸੀਂ ਸੀਪੀ ਦਫ਼ਤਰ ਪਹੁੰਚਾਂਗੇ ਤੇ ਜੋ ਬਣਦੀ ਹੈ ਕਾਰਵਾਈ ਅਸੀਂ ਕਰਵਾਉਣਾ ਚਾਹੁੰਦੇ।
ਸਰ, ਲੱਗਦਾ ਨਹੀਂ ਕਿਤੇ ਨਾ ਸਮਾਜ ਨੂੰ ਕਿਤੇ ਨਾ ਠੇਸ ਪਹੁੰਚੀ ਹੈ ਇਹ ਵਿਅਕਤੀਆਂ ਦੇ ਵੱਲੋਂ ਇੰਨਾ ਗੁੱਸਾ, ਹੰਕਾਰ, ਉਤੋਂ ਜਿਮ ਦੀ ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ?
ਜਿੰਮ ਦੀ ਲਾਪਰਵਾਹੀ ਤਾਂ ਬਹੁਤ ਹੈ ਜੀ। ਹੁਣ ਕੋਈ ਬੰਦਾ ਤੁਹਾਨੂੰ ਸਾਲ ਦੀ ਫੀਸ ਦੇ ਰਿਹਾ, ਤੁਹਾਡੇ ਕੋਲ ਦੋ ਸਾਲ ਦਾ ਕਸਟਮਰ ਹੈਗਾ, ਤੁਹਾਡੇ ਜਿੰਮ ਦੇ ਵਿੱਚ ਰੈਗੂਲਰ ਆ ਰਿਹਾ, ਜੇ ਉਹ ਬੱਚੇ ਦੇ ਨਾਲ ਅੱਜ ਛੋਟਾ ਜਿਹਾ ਹਾਦਸਾ, ਚਪੇੜਾ ਮਾਰ ਕੇ ਪੱਗ ਲਾਹੀ ਹੈ, ਕੱਲ੍ਹ ਨੂੰ ਤਾਂ ਉਹਦਾ ਸਿਰ ਪਾੜ ਦਿੰਦੇ। ਉਹਦੇ ਛੋਟੇ ਛੋਟੇ ਜਵਾਕ ਹੈ, ਕੌਣ ਦੇ ਜਵਾਬਦੇਹੀ ਹੈਗਾ? ਜੇ ਜਿੰਮ ਮੈਂ ਤਾਂ ਇਹ ਕਹਾਂਗਾ ਕਿ ਜਿੱਥੇ ਕਾਰਵਾਈ ਇਹਦੇ ਨਾਲ ਇਹ ਮੁੰਡੇ ਤੇ ਹੋਣੀ ਚਾਹੀਦੀ ਹੈ, ਜਿੰਮ ਵਾਲਿਆਂ ਤੇ ਵੀ ਕੀਤੀ ਜਾਵੇ।
ਮੰਗ ਕਰਦੇ ਹੋ ਕੋਈ ਅੰਦਰ ਲਿਖਾਇਆ ਕਿ ਅ, ਕੋਈ ਇੱਦਾਂ ਜਿਮ ਤੇ ਕੋਈ?
ਅਸੀਂ ਇੱਦਾਂ ਕੀਤਾ ਨਹੀਂ ਹੈ ਜੀ। ਹਜੇ ਜਿੰਮ ਸਾਡੇ ਨਾਲ ਕੋਆਪਰੇਟ ਕਰ ਰਿਹਾ। ਜੇ ਕੋਆਪਰੇਟ ਨਹੀਂ ਕਰੇਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਕਿਤੇ ਸਮਾਜ ਨੂੰ ਵੀ ਠੇਸ ਪਹੁੰਚੀ ਹੈ।
ਬਹੁਤ ਸਮਾਜ ਨੂੰ ਠੇਸ ਪਹੁੰਚੀ ਹੈ ਜੀ, ਸਾਨੂੰ ਖੁਦ ਠੇਸ ਪਹੁੰਚੀ ਹੈ। ਅਸੀਂ ਸਿੱਖ ਸਮਾਜ ਦਾ, ਜੈਨ ਸਮਾਜ ਦੇ ਹੋਣ ਤੋਂ ਬਾਵਜੂਦ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਪਰਿਵਾਰ ਵਾਲੇ ਸਤਿਕਾਰ ਕਰਦੇ ਆ। ਜੇ ਇਨ ਕੇਸ ਕੋਈ ਵੀ ਇੱਦਾਂ ਦਾ ਕੰਮ ਕਰਦਾ, ਅਸੀਂ ਕਹਿੰਦੇ ਕਿ ਕੋਈ ਵੀ ਸਮਾਜ ਤੋਂ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਚਾਹੇ ਇਹਦੇ ਪਿੱਛੇ ਕੋਈ ਪੋਲੀਟੀਕਲ ਪ੍ਰੈਸ਼ਰ ਆਵੇ, ਚਾਹੇ ਕੋਈ ਵੀ ਲੋਕ ਆ ਜਾਣ, ਅਸੀਂ ਇਹਨੂੰ ਮਾਫ ਨਹੀਂ ਕੀਤਾ ਜਾਏਗਾ।
ਤਾਂ ਇਹ ਲੜਾਈ ਦਾ ਕਾਰਨ ਕੀ ਰਿਹਾ ਜੀ? ਕਾਰਨ ਪਤਾ ਲੱਗਿਆ?
ਕਾਰਨ ਕੁਛ ਨਹੀਂ ਸੀਗਾ ਜੀ, ਬਸ ਬੰਦੇ ਦੀ ਈਗੋ ਸੀਗੀ ਕਿ ਮੈਨੂੰ ਦੋ ਮਿੰਟ ਤੂੰ ਜਿੰਮ ਨਹੀਂ ਲਾਉਣ ਦਿੱਤਾ। ਦੋ ਮਿੰਟ ਉਹਨੇ ਕਹਤਾ ਕਿ ਦੋ ਮਿੰਟ ਬਾਅਦ ਮੈਂ ਦਿੰਦਾ। ਉਹਨੇ ਈਗੋ ਚ ਆ ਕੇ ਉੱਥੇ ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀਗਾ ਫੁਕਰੇਬਾਜ਼ੀ ਦੇ ਵਿੱਚ, ਇੱਕ ਇਹੋ ਜਿਹਾ ਮਾਹੌਲ ਬਣਾਤਾ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ।